ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਹਨੇਰੀ ਝੱਖੜ ਤੇ ਭਾਰੀ ਗੜਿਆਂ ਨੇ ਤਬਾਹੀ ਮਚਾ ਦਿੱਤੀ। ਬਠਿੰਡਾ ਦੇ ਵਿੱਚ ਦੁਪਹਿਰ ਤੋਂ ਬਾਅਦ ਮੌਸਮ ਨੇ ਕਰਵਟ ਲਈ, ਜਿਸ ਦਰਮਿਆਨ ਕੀ ਅਚਾਨਕ ਹੀ ਮੌਸਮ ਦਾ ਮਿਜਾਜ਼ ਬਦਲਿਆ। ਬਠਿੰਡਾ ਸਮੇਤ ਮਾਲਵਾ ਇਲਾਕੇ ਦੇ ਵਿੱਚ ਵੱਡੇ ਖੇਤਰ ਦੇ ਵਿੱਚ ਹਨੇਰੀ, ਝੱਖੜ ਤੇ ਗਰਜ ਨਾਲ ਭਾਰੀ ਮੀਂਹ ਪਿਆ। ਇਸ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਭਾਰੀ ਗੜੇਮਾਰੀ ਵੀ ਹੋਈ ਹੈ, ਜਿਸ ਦੇ ਨਾਲ ਜਨਜੀਵਨ ਕੁਝ ਦੇਰ ਦੇ ਲਈ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ। ਕੁਦਰਤ ਦੇ ਇਸ ਕਹਿਰ ਕਰਕੇ ਖਾਸ ਕਰਕੇ ਕਿਸਾਨੀ ਦਾ ਵੱਡਾ ਨੁਕਸਾਨ ਹੋਇਆ। ਦੁਪਹਿਰ ਵੇਲੇ ਤੇਜ਼ ਧੁੱਪ ਤੇ ਗਰਮੀ ਤੋਂ ਬਾਅਦ ਅਚਾਨਕ ਅਸਮਾਨ ਤੇ ਕਾਲੇ ਬੱਦਲ ਛਾ ਗਏ ਤੇ ਕੁਝ ਹੀ ਦੇਰ ਦੇ ਵਿੱਚ ਤੇਜ਼ ਹਨੇਰੀ ਸ਼ੁਰੂ ਹੋ ਗਈ, ਜਿਸ ਦੀ ਰਫ਼ਤਾਰ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਦੱਸੀ ਜਾ ਰਹੀ ਹੈ। ਇਸ ਦੇ ਨਾਲ ਕਈ ਥਾਵਾਂ ਤੇ ਭਾਰੀ ਨੁਕਸਾਨ ਹੋਇਆ ਤੇ ਸ਼ਹਿਰ ਦੇ ਵਿੱਚ ਕਈ ਪੁਰਾਣੇ ਤੇ ਕਮਜ਼ੋਰ ਮਕਾਨਾਂ ਦੀਆਂ ਛੱਤਾਂ ਵੀ ਨੁਕਸਾਨੀਆਂ ਗਈਆਂ। ਹਨੇਰੀ ਤੇ ਮੀਂਹ ਦੇ ਨਾਲ ਗੜੇਮਾਰੀ ਹੋਈ ਤੇ ਇਸੇ ਦੇ ਚੱਲਦਿਆਂ ਗੜੇਮਾਰੀ ਨੇ ਖੇਤਾਂ ਦੇ ਵਿੱਚ ਖੜੀਆਂ ਫਸਲਾਂ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਇਆ। ਮੌਸਮ ਦੇ ਇਸ ਮਾਰ ਦਾ ਸਭ ਤੋਂ ਵੱਧ ਅਸਰ ਕਿਸਾਨਾਂ ਤੇ ਪਿਆ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਵੀ ਇਸ ਹਨੇਰੀ, ਮੀਂਹ ਤੇ ਗੜਿਆਂ ਨੇ ਕਾਫੀ ਹਲਚਲ ਮਚਾਈ ਤੇ ਨੀਵੀਆਂ ਥਾਵਾਂ ਤੇ ਸੜਕਾਂ ਤੇ ਪਾਣੀ ਭਰ ਗਿਆ, ਜਿਸ ਕਰਕੇ ਆਵਾਜਾਈ ਵੀ ਕੁਝ ਸਮੇਂ ਦੇ ਲਈ ਠੱਪ ਹੋਈ ਹੈ ਤੇ ਵੱਡੇ ਵੱਡੇ ਦਰਖਤ ਸੜਕਾਂ ਤੇ ਡਿੱਗਣ ਦੇ ਕਾਰਨ ਕਈ ਥਾਵਾਂ ਤੇ ਜਾਮ ਲੱਗ ਗਿਆ ਤੇ ਕਈ ਵਾਹਨਾਂ ਦੇ ਸ਼ੀਸ਼ੇ ਵੀ ਗੜਿਆਂ ਕਰਕੇ ਟੁੱਟ ਗਏ ਨੇ।